ਸੌਖਾ ਨਹੀਂ ਲੋਕੋ ਪੀਣਾ ਜ਼ਾਮ ਸ਼ਹੀਦੀ ਦਾ, ਸੌਖਾ ਨਹੀਂ ਲੋਕੋ ਪੀਣਾ ਜ਼ਾਮ ਸ਼ਹੀਦੀ ਦਾ। ਸ਼ਹੀਦ ਹੋਏ ਰੋਂਦੀਆਂ ਕੂਟਾਂ ਚਾਰੇ, ਇੱਕੋ ਧਰਮ ਹੁੰਦਾ ਪਰਵਾਨਿਆਂ ਦਾ, ਇੱਕੋ ਧਰਮ ਹੁੰਦਾ ਪਰਵਾਨਿਆਂ ਦਾ, ਰਹਿਣ ਚਮਕਦੇ ਜਿਉਂ ਅੰਬਰੀਂ ਤਾਰੇ। ਵੇਖੇ ਨਹੀਂ ਲੜਦੇ ਹੱਦਾਂ ਤੇ ਲੀਡਰ ਮੈਂ, ਵੇਖੇ ਨਹੀਂ ਲੜਦੇ ਹੱਦਾਂ ਤੇ ਲੀਡਰ ਮੈਂ, ਅੰਦਰੀਂ ਬੈਠੇ ਘੜਦੇ ਆ ਨਾਅਰੇ। ਚਾਵਾਂ ਨਾਲ ਮਾਂ ਜੰਗ ਨੂੰ ਪੁੱਤ ਤੋਰੇ ਨਾ, ਚਾਵਾਂ ਨਾਲ ਮਾਂ ਜੰਗ ਨੂੰ ਪੁੱਤ ਤੋਰੇ ਨਾ, ਜਾਂਦੇ ਐ ਮਜਬੂਰ ਢਿੱਡਾਂ ਦੇ ਮਾਰੇ। ਸ਼ਹੀਦ ਕੀ ਹੁੰਦਾ ਪੁੱਛੋ ਬੱਚਿਆਂ ਨੂੰ, ਸ਼ਹੀਦ ਕੀ ਹੁੰਦਾ ਪੁੱਛੋ ਬੱਚਿਆਂ ਨੂੰ, ਜਿਹਨੂੰ ਪੈ ਗਏ ਮਾਮਲੇ ਭਾਰੇ। ਪੱਥਰ ਬਣ ਜਾਵਣ ਉਹ ਅਬਲਾ, ਪੱਥਰ ਬਣ ਜਾਵਣ ਉਹ ਅਬਲਾ, ਜਿਨ੍ਹਾਂ ਪਤੀ ਦੇਸ਼ ਕੌਮ ਤੋਂ ਵਾਰੇ। ਭੈਣਾਂ ਰੋਂਦੀਆਂ ਯਾਦ ਕਰ ਕਰ ਵੀਰਾਂ ਨੂੰ, ਭੈਣਾਂ ਰੋਂਦੀਆਂ ਯਾਦ ਕਰ ਕਰ ਵੀਰਾਂ ਨੂੰ, ਭੈਣ ਆਖ ਆਵਾਜ਼ ਕਦੇ ਤਾਂ ਮਾਰੇ। ਬੁੱਢਾ ਬਾਪੂ ਰੋਂਦਾ ਤੱਕ ਤੱਕ ਤਮਗਿਆਂ ਨੂੰ, ਬੁੱਢਾ ਬਾਪੂ ਰੋਂਦਾ ਤੱਕ ਤੱਕ ਤਮਗਿਆਂ ਨੂੰ, ਬਣਦੇ ਨਹੀਂ ਬੁਢਾਪੇ ਵਿੱਚ ਸਹਾਰੇ। ਰਾਮ ਕਰੇ ਅਰਜ਼ੋਈਆਂ ਸਰਕਾਰਾਂ ਨੂੰ, ਰਾਮ ਕਰੇ ਅਰਜ਼ੋਈਆਂ ਸਰਕਾਰਾਂ ਨੂੰ, ਨਾ ਮਰਵਾਓ ਓਏ ਮਾਵਾਂ ਦੇ ਦੁਲਾਰੇ। ਉਹ ਲੋਕੋ ਜਿਹਦਾ ਗੱਭਰੂ ਪੁੱਤ ਮਰ ਜਾਂਦਾ ਹੈ, ਉਹ ਲੋਕੋ ਜਿਹਦਾ ਗੱਭਰੂ ਪੁੱਤ ਮਰ ਜਾਂਦਾ ਹੈ, ਸੇਜਾਂ ਬਣ ਜਾਣ ਬਲਦੇ ਅੰਗਿਆਰੇ, ਸੇਜਾਂ ਬਣ ਜਾਣ ਬਲਦੇ ਅੰਗਿਆਰੇ, ਸੇਜਾਂ ਬਣ ਜਾਣ ਬਲਦੇ। ਧੰਨਵਾਦ।